ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Ekta channel. ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਪਿੱਛੇ ਜਿਹੇ ਇੱਕ ਮੁੱਦਾ ਬੜਾ ਵਾਇਰਲ ਹੋਇਆ ਸੀਗਾ ਕਿ ਪ੍ਰਵਾਸੀਆਂ ਨੂੰ ਭਜਾਉਣ ਦਾ, ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਕਿ ਇੱਕ ਪ੍ਰਵਾਸੀ ਨੇ ਕਿਵੇਂ ਇੱਕ ਛੋਟੇ ਜਿਹੇ ਨਾਬਾਲਗ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਉਸ ਨੂੰ ਫਿਰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਘਟਨਾ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ ਸੀਗਾ। ਉਸ ਘਟਨਾ ਦੇ ਕਾਰਨ ਮਤਲਬ ਬਈ ਜਿੰਨੇ ਪ੍ਰਵਾਸੀ ਸੀਗੇ, ਅਸੀਂ ਉਹਨਾਂ ਨੂੰ ਪੰਜਾਬ 'ਚੋਂ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਪਰ ਕਿਆ ਅਸੀਂ ਬਈ ਪ੍ਰਵਾਸੀਆਂ ਨੂੰ ਭਜਾਉਣ 'ਚ ਕਾਮਯਾਬ ਹੋ ਗਏ? ਕਿਆ ਪ੍ਰਵਾਸੀ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਗਏ? ਗੱਲ ਕਰਦੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੁਰਾਲੀ ਸ਼ਹਿਰ ਦੀ ਘਟਨਾ ਕਿ ਪਿਛਲੇ 72 ਘੰਟੇ ਤੋਂ ਚਾਰ ਕੁੜੀਆਂ ਲਾਪਤਾ ਨੇ, ਜਿਹੜੀਆਂ ਕਿ 8ਵੀਂ ਜਾਂ 9ਵੀਂ ਕਲਾਸ ਦੀਆਂ ਬੱਚੀਆਂ ਨੇ। ਕੁਰਾਲੀ ਦੇ ਨੇੜੇ ਪਿੰਡ ਪੈਂਦਾ ਕਾਲੇਵਾਲ, ਉੱਥੇ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਚਾਰ ਕੁੜੀਆਂ ਗਾਇਬ ਨੇ। ਤੇ ਜਦੋਂ ਸਕੂਲ ਨੂੰ ਜਾਂਦੀਆਂ ਨੇ ਬੱਚੀਆਂ, ਵਾਪਸ ਘਰ ਨਹੀਂ ਆਉਂਦੀਆਂ ਤਾਂ ਮਾਤਾ ਪਿਤਾ ਨੂੰ ਚਿੰਤਾ ਹੁੰਦੀ ਹੈ। ਤਾਂ ਜਦੋਂ ਖੋਜ ਕੀਤੀ ਜਾਂਦੀ ਹੈ ਕਿ ਇੱਧਰ ਉੱਧਰ ਤਲਾਸ਼ ਕਰਦੇ ਨੇ ਮਾਤਾ ਪਿਤਾ ਕਿ ਕਿੱਥੇ ਗਈਆਂ ਸਾਡੀਆਂ ਬੱਚੀਆਂ, ਹੁਣ ਤੱਕ ਵਾਪਸ ਨਹੀਂ ਆਈਆਂ, ਤਾਂ ਟੋਲਦੇ ਟੋਲਦੇ ਤਾਂ ਉਹ ਕਾਲੇਵਾਲ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਪਰਿਵਾਰ ਰਹਿ ਰਿਹਾ ਤੇ ਉਹ ਪ੍ਰਵਾਸੀ ਪਰਿਵਾਰ ਦੇ ਵਿੱਚ ਜਿਹੜੀ ਉਹ ਪਰਿਵਾਰ ਦੀ ਇੱਕ ਲੜਕੀ ਵੀ ਉਹਨਾਂ ਵਿਦਿਆਰਥਣਾਂ ਦੇ ਨਾਲ, ਉਹਨਾਂ ਬੱਚਿਆਂ ਦੇ ਨਾਲ ਉਸੇ ਸਕੂਲ 'ਚ ਪੜ੍ਹਦੀ ਸੀ, ਜਿਹੜੀ ਕਿ ਆਪਣੇ ਨਾਲ ਉਹਨਾਂ ਨੂੰ ਕਿਸੇ ਤਰੀਕੇ ਆਪਣੇ ਘਰੇ ਲੈ ਜਾਂਦੀ ਹੈ। ਘਰੇ ਲਿਜਾਣ ਤੋਂ ਬਾਅਦ ਪਤਾ ਲਗਾਇਆ ਜਾ ਰਿਹਾ ਕਿ ਉਸ ਪ੍ਰਵਾਸੀ ਔਰਤ ਵੱਲੋਂ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਵੇਚ ਦਿੱਤਾ ਗਿਆ। ਹਾਂਜੀ, ਇਹ ਖਬਰ ਕੁਰਾਲੀ ਸ਼ਹਿਰ ਦੀ ਦੱਸੀ ਜਾ ਰਹੀ ਹੈ ਕਿ ਹੁਣ ਪੂਰਾ ਪ੍ਰਸ਼ਾਸਨ ਇਸ ਚੀਜ਼ 'ਤੇ ਲੱਗਿਆ ਹੋਇਆ ਕਿ ਉਹ ਬੱਚੀਆਂ ਕਿਵੇਂ ਗਈਆਂ। ਜਦੋਂ ਉਸ ਘਰ ਦੇ ਵਿੱਚ ਜਿਹੜਾ ਪ੍ਰਵਾਸੀ ਜਿੱਥੇ ਪਰਿਵਾਰ ਰਹਿ ਰਿਹਾ ਸੀਗਾ, ਉਸ ਘਰ ਦੇ ਵਿੱਚ ਜਾ ਕੇ ਪਤਾ ਕੀਤਾ ਗਿਆ ਤਾਂ ਉੱਥੇ ਬੱਚਿਆਂ ਦੇ ਉਹ ਜਿਹੜੇ ਸਾਈਕਲ 'ਤੇ ਗਈਆਂ ਸੀਗੀਆਂ, ਉਹ ਸਾਈਕਲ ਬਰਾਮਦ ਹੋਏ ਅਤੇ ਬੱਚਿਆਂ ਦੇ ਬੈਗ, ਬੱਚਿਆਂ ਦੀ ਯੂਨੀਫਾਰਮ ਉਸ ਘਰ 'ਚ ਪ੍ਰਾਪਤ ਹੋਈਆਂ। ਕਿ ਫਿਰ ਹੁਣ ਇਹ ਕਿਆਸ ਲਾਈਆਂ ਜਾ ਰਹੀਆਂ ਕਿ ਇਹ ਪੁੱਛਗਿੱਛ ਦੇ ਦੌਰਾਨ ਪਤਾ ਲੱਗਿਆ ਕਿ ਉਸ ਜਿਹੜੀ ਇੱਕ ਪ੍ਰਵਾਸੀ ਤੀ ਮਤਲਬ ਔਰਤ ਸੀਗੀ, ਉਸ ਔਰਤ ਨੇ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਵੇਚ ਦਿੱਤਾ ਹੈ। ਤੇ ਹੁਣ ਵੈਸੇ ਇਹ ਜਦੋਂ ਪੁਲਿਸ ਆਈ, ਪੁਲਿਸ ਦੀ ਇਹ ਤਫਤੀਸ਼ ਦਾ ਵਿਸ਼ਾ ਵੀ ਹੈ ਤੇ ਜਾਂਚ ਦਾ ਵਿਸ਼ਾ ਹੈ ਕਿ ਕੀ ਹੈ ਪੂਰੀ ਕਹਾਣੀ, ਬਾਕੀ ਕੀ ਹੈ ਪਰਿਵਾਰ ਦਾ ਕਹਿਣਾ ਜਿਨ੍ਹਾਂ ਦੀਆਂ ਬੱਚੀਆਂ ਗਾਇਬ ਹੋਈਆਂ ਨੇ, ਪਿੰਡ ਵਾਸੀਆਂ ਦਾ ਕੀ ਕਹਿਣਾ ਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ। ਆਓ ਤੁਹਾਨੂੰ ਦਿਖਾਉਂਦੇ ਹਾਂ ਰਿਪੋਰਟ, ਫਿਰ ਤੁਸੀਂ ਦੱਸਿਓ ਕਿ ਇਹ ਪ੍ਰਵਾਸੀ ਬਾਜ਼ ਆਏ ਹਰਕਤਾਂ ਤੋਂ ਜਾਂ ਨਹੀਂ ਆਏ, ਤਾਂ ਕੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਦੇਖੋ ਇਹ ਰਿਪੋਰਟ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੀਆਂ ਹੋਰ ਬੱਚੀਆਂ ਵੀ, ਸਾਡੇ ਹੋਰ ਬੱਚੇ ਵੀ ਸੁਚੇਤ ਹੋ ਸਕਣ। ਦੇਖੋ।
ਕੇ ਬਾਅਦ ਸ਼ਾਮ ਨੂੰ 5 ਵਜੇ ਦੱਸਿਆ ਕਿ ਚਲੋ ਇੱਦਾਂ ਦੀ ਗੱਲ ਹੈ। ਫਿਰ ਆਪਾਂ ਥਾਣੇ में ਐਪਲੀਕੇਸ਼ਨ ਡਾਲੀ ਫਿਰ ਉਹਦੇ ਬਾਅਦ ਲੱਭੀ ਹੈ ਫਿਰ।
ਤੁਸੀਂ ਜਦੋਂ ਪ੍ਰਸ਼ਾਸਨ ਕੋਲ ਗਏ ਕੱਲ, ਸ਼ਿਕਾਇਤ ਕੀਤੀ ਪ੍ਰਸ਼ਾਸਨ ਕੋਲ, ਕੀ ਕਹਿੰਦੇ ਉਹ?
ਹਾਂਜੀ ਹਾਂਜੀ ਹਾਂਜੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਟਰੈਕ 'ਤੇ ਲਾਉਂਦੇ ਹਾਂ ਲੋਕੇਸ਼ਨ, ਦੋ ਨੰਬਰ ਦਿਓ ਇਹਦੀ, ਜਿਹੜੀ ਨੰਬਰ ਇਹਨੇ ਦਿਆ ਜੀ। ਇਹ ਵੀ ਨਾਲ ਥਾ ਮੇਰੇ ਜੀ, ਇਹ ਵੀ ਨਾਲ ਕਹਿੰਦਾ ਮੇਰੀ ਵੀ ਭੈਣ ਗਈ ਹੈ, ਅਤੇ ਇਹਦਾ ਵੀ ਨੰਬਰ ਇਹਨੇ ਦਿਆ ਜੀ, ਨੰਬਰ ਉਹ ਲਿਆ ਕੇ ਉਹ ਮੈਂ ਟਰੈਕ 'ਤੇ ਕਹਿੰਦੇ ਅਸੀਂ ਲੱਗ ਕੇ ਲੱਭਦੇ ਹਾਂ।
ਹੂੰ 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 ਹਾਲੇ ਤੱਕ ਕੁਛ ਨਹੀਂ ਪਤਾ ਮਤਲਬ ਇਹਨਾਂ ਦੱਸਿਆ ਕੁਛ?
ਹਾਲੇ ਤਾਂ ਕੁਛ ਪਤਾ ਨਹੀਂ, ਇਹਨਾਂ ਨੇ ਕੁਛ ਨਹੀਂ ਦੱਸਿਆ ਜੀ। ਇਹ ਕਹਿੰਦੇ ਇਹ ਤਾਂ ਹੁਣ ਤਾਂ ਮੰਨ ਰਹੇ ਚੀਜ਼ਾਂ ਹੈਗੀ ਹੈ।
ਨਹੀਂ, ਦੋ ਵਾਰ ਮੰਨਿਆ।
ਮੰਮੀ ਨਾਲ ਗੱਲ ਕਿਵੇਂ ਹੋਈ? ਉਹ ਤਾਂ ਕਹਿੰਦੇ ਬਾਹਰ ਗਏ ਹੋਏ।
ਇਹਨੇ
ਨਹੀਂ, ਇਹ ਹੁਣ ਬੈਠੇ ਨਾ ਸਰਪੰਚ ਸਾਹਿਬ ਉਰੇ ਆਏ, ਇੱਥੇ ਬੈਠੇ ਤੇ ਗੱਲਬਾਤ ਹੋਈ ਹੈ। ਮੈਨੂੰ ਹੁਣ ਆਇਆ, ਮੈਂ ਸਵੇਰੇ ਫਿਰ ਪਤਾ ਲੱਗਿਆ ਕਿ ਇੱਥੇ ਦੀ ਗੱਲ ਹੈ।
ਉਹ ਫੋਨ 'ਤੇ ਮੰਨਦੇ ਆ?
ਹੁਣ ਫਿਰ ਮੰਨਦੇ ਜੀ। ਅਸੀਂ ਕਹਿੰਦੇ ਵੀਡੀਓ ਕਾਲ ਤੇ ਦਿਖਾ, ਵੀਡੀਓ ਕਾਲ ਦਿਖਾ ਨਹੀਂ ਰਹੀ ਹੈ। ਫਿਰ ਕਹਿੰਦੇ ਇਹਨੇ ਕਿਹਾ ਕਿ ਲੈ ਕੇ ਆ ਜਾ ਕੁੜੀ, ਹੁਣ ਕਹੀ ਗੱਲ ਕੁੜੀ ਲੈ ਕੇ ਆ ਜਾ ਜੀ। ਕਦੇ ਮੰਨ ਰਹੀ ਹੈ, ਕਦੇ ਮੰਨਦੀ ਨਹੀਂ ਹੈ।
ਕੋਈ ਪੁਲਿਸ ਅਧਿਕਾਰੀ ਹੁਣ ਤੱਕ ਪਹੁੰਚਿਆ ਇੱਥੇ?
ਨਹੀਂ ਨਹੀਂ, ਹਾਲੇ ਨਹੀਂ ਪਹੁੰਚੇ ਜੀ।
ਕੱਲ੍ਹ ਦਾ ਕੱਲ੍ਹ ਦਾ ਹਾਲੇ ਤੱਕ ਕੋਈ ਨਹੀਂ ਪਹੁੰਚਿਆ ਉਰੇ।
ਹਾਂਜੀ, ਨਹੀਂ, ਉਰੇ ਕੋਈ ਨਹੀਂ ਪਹੁੰਚਿਆ। ਅੱਜ ਸਵੇਰੇ ਪਤਾ ਲੱਗਿਆ ਨਾ ਜੀ ਇੱਥੇ ਆਹ ਲੋਕੇਸ਼ਨ ਸਵੇਰੇ ਪਤਾ ਲੱਗਿਆ ਇੱਥੇ।
ਅੱਛਾ, ਵੀ
हुए।
कहाँ की लड़कियाँ?
एक तो मेरी बहन है और दो दो सिंहपुरे के हैं।
हाँ, कितने लड़कियाँ?
वो मेरे को नहीं पता है जी।
कहाँ गई आपकी बहन, कहाँ गई?
वो बहन बहन स्कूल स्कूल गई हुई थी।
हम्म
मैं घर पे आया, घर पे नहीं मिला तो मैं उसको ढूंढने लगा।
हम्म
तो मैं दूसरी लड़की के घर पे गया तो वहाँ पे भी नहीं पता चला। उसके बाद मैं थाने चला गया, थाने जाके रिपोर्ट लिखवा के आया और यहाँ पे बोल रहे कि मैंने मैंने वो लड़की को गायब किया।
हम्म नहीं,
ਥਾਣੇ ਵਿੱਚ ਤਾਂ ਦੱਸਿਆ ਵੀ ਸਾਈਕਲ ਆਪਣੇ ਸਾਡੇ ਘਰਾਂ ਖੜਿਆ
साइकिल तो उधर मुझे लगा कि मेरी बहन की है, एक तो मेरी बहन का है साइकिल उधर।
ये यूनिफॉर्म क्यों पई आपके घर में लड़कियों की?
वो मेरे को नहीं पता है जी, लग रहा है यहीं से कपड़े कुपड़े चेंज करके गए हुए हैं।
पहले आती थी लड़कियां यहाँ पे?
नहीं।
कभी आई है वो लड़कियां यहाँ पे?
नहीं। नहीं।
फिर यहाँ यूनिफॉर्म क्यों रख के गई?
ਚਾਬੀ ਕਿੱਕਣ ਆ ਗਈ ਇਹਨਾਂ ਕੋਲ?
नहीं, एक मेरी सिस्टर के पास अभी रहते है, वो स्कूल से सीधे घर पे आती है और हम लोग दुकान पे रहते हैं अपने।
आप कहाँ के रहने वाले हो?
बिहार।
बिहार कहाँ से?
बेतिया जिला।
पूरा एड्रेस बोलो। गांव कौन सा है, कौन सी तहसील है?
हरिनगर, बेतिया जिला।
आपकी बहन से कोई संपर्क हुआ आपका?
नहीं है। वो है?
आपकी माता का क्या नाम है? मम्मी का क्या नाम है?
इस तरह इस तरह से।
लोग कह रहे हैं आपकी मम्मी लड़कियों को ले गई। मम्मी कहाँ है आपकी?
वो तो शनिवार के घर पे गई हुई है, गांव गई है।
लोग बोल रहे हैं कि आपकी मम्मी ले गई लड़कियों को।
तो शनिवार को गया है, कल लड़कियां गायब हुए हैं, ये कैसे हो सकते हैं?
ਵੀਰ ਜੀ, ਮੰਨਿਆ ਨਹੀਂ ਪਹਿਲਾਂ।
ਠੀਕ ਹੈ। ਨਾਮ ਹੈ ਤੁਹਾਡਾ?
ਇਹ ਰਜਿੰਦਰ ਸਿੰਘ।
ਸਰ, ਪਿੰਡ ਕਾਲੇਵਾਲ ਦੇ ਵਿੱਚ ਲੋਕ ਇਕੱਠੇ ਹੋਏ ਵੇ ਹੈ ਜੀ, ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਬੱਚੀਆਂ ਗਾਇਬ ਹੈ। ਤੁਸੀਂ ਮੌਕੇ ਤੇ ਪਹੁੰਚੇ ਹੋ ਕੀ?
ਤਫਤੀਸ਼ ਕਰਦੇ ਹੈਗੇ, ਇਹਨਾਂ ਨੇ ਦੱਸਿਆ ਹੈਗਾ ਸਾਨੂੰ ਵੀ ਹਾਂ ਇੱਦਾਂ ਸੁਬਾਹ ਵੀ ਇੱਦਾਂ ਤਾਂ ਬੱਚੇ ਗਾਇਬ ਵੀ, ਕਹਿੰਦਾ ਮੇਰੀ ਸਿਸਟਰ ਵੀ ਹੈਗੀ ਨਾਲ। ਠੀਕ ਹੈ, ਤਫਤੀਸ਼ ਕਰਦੇ ਆ ਵੀ ਕਿੱਦਾਂ ਗਈਆਂ ਹੈਗੇ। ਤਫਤੀਸ਼ ਕਰਕੇ ਜੋ ਵੈਰੀਫਾਈ ਹੋ ਗਈ ਉਹ ਕਾਰਵਾਈ ਹੋ ਜਾਏਗੀ।
ਇਹ ਲੜਕਾ ਕੌਣ ਹੈ ਜੀ? ਇਹ ਲੜਕਾ ਕੌਣ ਹੈ, ਕਿੱਥੇ ਦਾ ਰਹਿਣ?
ਲੜਕਾ ਵੀ ਤਫਤੀਸ਼ ਕਰਦੇ ਆ ਇਹ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਹੈਗਾ।
ਇਹਦੀ ਵੀ ਸਿਸਟਰ ਹੈ ਜੀ?
ਇਹ ਕਹਿੰਦਾ ਮੇਰੀ ਸਿਸਟਰ ਆ।
ਇਸ ਤੋਂ ਇਲਾਵਾ ਕਿੰਨੀਆਂ ਬੱਚੀਆਂ ਦੱਸੀਆਂ ਜਾ?
ਇਸ ਤੋਂ ਇਲਾਵਾ ਦੱਸਦੇ ਆ ਦੋ ਜਣੀਆਂ ਹੋਰ ਆ ਜਿਹੜਾ ਪਤਾ ਲੱਗਿਆ।
ਲੋਕ ਤਿੰਨ ਕਹਿ ਰਹੇ ਆ ਜੀ, ਇਹਦੀ ਸਿਸਟਰ ਦੇ ਸਣੇ ਚਾਰ ਦੱਸ ਰਹੇ ਆ।
ਨਹੀਂ, ਇਸ ਦੀ ਬੱਚੇ ਇਹਦੀ ਸਿਸਟਰ ਤਿੰਨ ਦੱਸ ਰਹੇ ਆ, ਤਿੰਨ ਦਾ ਪਤਾ ਲੱਗਿਆ ਆ।
ਓਕੇ।
ਬਾਕੀ ਜੋ ਵੀ ਹੈ ਵੈਰੀਫਾਈ ਕਰਕੇ ਕਾਰਵਾਈ ਕਰਕੇ ਉਹ ਕਰ ਦਾਂਗੇ।
ਬੱਚੀਆਂ ਨਾਬਾਲਗ ਹੈ ਜੀ?
ਬੱਚਿਆਂ ਨਾਬਾਲਗ ਦੱਸਦੇ ਆ।
ਸਕੂਲ ਪੜਨ ਗਈਆਂ ਹੋਈਆਂ ਤੇ?
ਸਕੂਲ ਇਹਨਾਂ ਕੀ ਬੋਲਦੇ, ਇਹਨਾਂ ਦੀ ਵੜਨ ਗਏ ਵੀ ਸਕੂਲ ਪੜ੍ਹਨ ਗਈਆਂ, ਸਕੂਲ ਗਈਆਂ ਨਹੀਂ।
आपका
हिरवांती।
ये कपड़े किसके है जी?
बेटी के।
बेटी के?
हाँ जी।
कहाँ है आपकी बेटी?
पता नहीं, कल तो स्कूल गई थी, स्कूल का ड्रेस पहन के, बाकी पता नहीं कहाँ है।
अभी कुछ पता नहीं चला?
नहीं।
यहाँ क्यों आए हो आप?
यहाँ पर आए हैं कि यहाँ पता लगा वो उसके इसके लड़के हैं ना, इस लड़के को बहन लेके गई है।
वो लड़की है जो, वो भी लड़कियों के साथ पढ़ती थी?
हाँ जी, 8वीं क्लास में पढ़ती थी।
एक ही क्लास में थी?
हाँ जी।
कुछ पता चला कहाँ गए?
इनकी लड़की, इनके तो बोल रहे हैं ये लोग कि मेरी मम्मी पापा गांव गए हुए हैं, मेरी बहन भाग गई है, पता ना कहाँ गई है। अभी उसकी माँ कह रही है क्या सबूत है मेरे पास। इनके घर में तो ड्रेसें मिला, वहाँ बूट वगैरह पड़ा है, सारा सब।
क्या नाम है आपका?
हिरवांती।
ये कपड़े किसके है जी?
बेटी के।
बेटी के?
हाँ जी।
कहाँ है आपकी बेटी?
पता नहीं, कल तो स्कूल गई थी, स्कूल का ड्रेस पहन के, बाकी पता नहीं कहाँ है।
अभी कुछ पता नहीं चला?
नहीं।
यहाँ क्यों आए हो आप?
यहाँ पर आए हैं कि यहाँ पता लगा वो उसके इसके लड़के हैं ना, इस लड़के को बहन लेके गई है।
वो लड़की है जो, वो भी लड़कियों के साथ पढ़ती थी?
हाँ जी, 8वीं क्लास में पढ़ती थी।
एक ही क्लास में थी?
हाँ जी।
कुछ पता चला कहाँ गए?
इनकी लड़की, इनके तो बोल रहे हैं ये लोग कि मेरी मम्मी पापा गांव गए हुए हैं, मेरी बहन भाग गई है, पता ना कहाँ गई है। अभी उसकी माँ कह रही है क्या सबूत है मेरे पास। इनके घर में तो ड्रेसें मिला, वहाँ बूट वगैरह पड़ा है, सारा सब।
क्या नाम है आपका?
हिरवांती।
ये कपड़े किसके है जी?
बेटी।
ਜੀ ਤਿੰਨ ਹੋਰ ਹੈ। ਦੀਪ ਸਿੰਘ ਹੈ ਜੀ।
ਸੁਖਦੀਪ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਕਾਲੇ ਵਾਲੇ ਜੀ।
ਇੱਥੇ ਤੁਸੀਂ ਕਾਲੇ ਵਾਲ ਪਿੰਡ ਦੇ ਵਿੱਚ ਖੜੇ ਹੋ, ਕੀ ਮਸਲਾ ਹੈ ਜੀ?
ਹਾਂਜੀ, ਇਹ ਮਸਲਾ ਤਾਂ ਐਂ ਆ ਜੀ, ਚਾਰ ਕੁੜੀਆਂ ਕੱਲ੍ਹ ਦੀਆਂ ਗਾਇਬ ਆ, ਇੱਕ ਇਹਨਾਂ ਦੀ, ਤਿੰਨ ਹੋਰ ਆ। ਪਹਿਲਾਂ ਇਹਦੀ ਮਾਂ ਮੰਨ ਗਈ ਸਾਡੇ ਕੋਲ ਵੀ ਮੇਰੇ ਕੋਲ ਆ ਕੁੜੀਆਂ, ਹੁਣ ਫੇਰ ਮੁੱਕਰ ਗਈ।
ਇਹ ਵੀ ਮੰਨਿਆ।
ਇਹ ਵੀ ਮੰਨਿਆ। ਉਹ ਵਰਦੀਆਂ ਪਈਆਂ ਅੰਦਰ ਕੁੜੀਆਂ ਦੀਆਂ, ਸਾਈਕਲ ਖੜ੍ਹੇ।
ਸਾਈਕਲ ਖੜੇ, ਸਕੂਲ ਦੇ ਬੈਗ ਵੀ ਪਏ ਆ।
ਨਹੀਂ, ਇਹ ਜਿਹੜੀਆਂ ਕੁੜੀਆਂ ਏ ਉਹ ਕਿਹੜੇ ਪਿੰਡ ਦੀਆਂ ਏ?
ਇਹ ਦੋ ਸਿੰਘਪੁਰੇ ਦੀਆਂ, ਇੱਕ ਕੁਰਾਲੀ ਦੀ ਹੈ।
ਕਿੰਨੀ ਕੁ ਏਜ ਹੈ, ਕਿਹੜੀ ਕਲਾਸ 'ਚ ਪੜ੍ਹਦੇ?
ਅੱਠਵੀਂ ਨੌਵੀਂ 'ਚ ਪੜ੍ਹਦੀਆਂ।
ਛੋਟੀਆਂ ਬੱਚੀਆਂ ਹੀ ਆ।
ਹਾਂ ਹਾਂ ਹਾਂ, ਪਹਿਲਾਂ ਵੀ ਇਹਨਾਂ 'ਤੇ ਕੇਸ ਚੱਲਦਾ ਇੱਕ ਰੇਪ ਦਾ।
ਇਹਦੇ ਛੋਟੇ ਭਰਾ ਤੇ ਵੀ ਰੇਪ ਕੇਸ ਆ ਜੀ, ਉਹ ਅੰਦਰ ਹੈ, ਰੇਪ ਕੇਸ ਚੱਲ ਰਿਹਾ ਜੀ।
ਹਾਂਜੀ,
ਤੇ ਹੁਣ ਬੱਚਿਆਂ ਦਾ ਕੁਝ ਪਤਾ ਲੱਗਿਆ?
ਪਹਿਲਾਂ ਇਹਦੀ ਮਾਂ ਮੰਨ ਗਈ, ਹੁਣ ਫੇਰ ਮੁੱਕਰ ਗਈ, ਫੇਰ ਮੰਨ ਗਈ, ਫੇਰ ਮੁੱਕਰ ਗਈ।
ਇਹ ਵੀ ਮੰਨ ਇਹਦੀ ਮਦਰ ਕਿੱਥੇ ਹੈ?
ਇਹ ਤਾਂ ਕਹਿੰਦਾ ਬਿਹਾਰ ਗਈ, ਕੋਈ ਬਿਹਾਰ ਨਹੀਂ ਗਈ, ਇੱਥੇ ਲੋਕਲੇ ਬੈਠੀ ਹੈ ਕਿਤੇ ਕੁੜੀਆਂ ਨੂੰ ਲਈ।
ਵੈਰੀਫਾਈ ਕਰਦਾ ਫਿਰ ਬੰਦ ਕਰਦਾ। ਇਹ ਕਿੱਥੇ ਦੇ ਰਹਿਣ ਵਾਲੇ ਨੇ?
ਇਹ ਤਾਂ ਜੀ ਬਿਹਾਰ ਵੀ ਉਰਦੇ ਆ, ਪਹਿਲਾਂ ਵੀ ਨਾ ਇੱਕ ਕੇਸ ਚੱਲਦਾ ਹੋਰ।
ਇਹ ਘਰ ਕਿਹਦਾ ਹੈ?
ਇਹ ਬੰਦਾ ਵਿਚਾਰਾ ਕਿਸੇ ਦਾ ਦੱਬਿਆ ਬਾਈ, ਇਹ ਕੱਢਣੇ ਹੀ ਆ ਹੁਣ ਬਸ, ਪਹਿਲਾਂ ਇਹਨਾਂ ਦਾ ਕੇਸ ਨਿਬੇੜ।